ਬਹਿ ਜਾਓ ਯਾਰ, ਬਹਿ ਜਾਓ।
ਆ ਗਿਆ ਸਾਰਾ ਬੱਚ ਦੇਖਣ ਤੈਨੂੰ। ਉੱਠ ਜਾ ਇੱਥੋਂ। ਤੂੰ ਤੇ ਬਾਅਦ ਝੂਠੇ ਕਰਕੇ ਆਪਣੀ ਭੈਣ ਨਾ, ਤੇਰੀ ਭੈਣ ਤੈਨੂੰ ਢੀਕਣ ਦੀ। ਮੇਰੀ ਗਲਤੀ ਤੇਰੀ ਚੋਰੀ ਬਣਾਉਣਾ ਚਾਹੀਦਾ ਏ ਤੈਨੂੰ।
ਕਿਹੜੀ ਚਮਾ ਚਮਾ।
ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲਾ ਦੇ ਵਿੱਚ ਇੱਕ ਵਾਰ ਫੇਰ ਮਾਹੌਲ ਜਿਹੜਾ ਵਾ ਗਮਗੀਨ ਉਸ ਵੇਲੇ ਹੋ ਗਿਆ ਜਦੋਂ ਕਰੀਬ ਮਹੀਨਾ ਸਵਾ ਮਹੀਨਾ ਪਹਿਲਾਂ ਇੱਕ ਬਰਜਿੰਦਰ ਸਿੰਘ ਹਨੀ ਨਾਂ ਦੇ ਨੌਜਵਾਨ ਦੀ ਜਿਹੜੀ ਆ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜੀ ਆ ਮੌਤ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਜਿੱਥੇ ਉਸ ਦਿਨ ਤੋਂ ਹੀ ਪਰਿਵਾਰ ਦੇ ਵਿੱਚ ਜਿਹੜਾ ਵਾ ਵਰਲਾਪ ਦਾ ਮਾਹੌਲ ਜਿਹੜਾ ਵਾ ਉਹ ਬਣ ਜਾਣਾ ਇੱਕ ਸੁਭਾਵਿਕ ਵਰਤਾਰਾ ਬਣ ਜਾਂਦਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਪੁਰਾਣਾ ਸ਼ਾਲਾ ਬੀਤੇ ਦਿਨਾਂ ਤੋਂ, ਜਿਵੇਂ ਜਸ਼ਨਪ੍ਰੀਤ ਦਾ ਮਾਮਲਾ ਵੀ ਜਿਹੜਾ ਸਾਹਮਣੇ ਆਉਂਦਾ, ਉਸ ਤੋਂ ਬਾਅਦ ਪੁਰਾਣਾ ਸ਼ਾਲਾ ਪਿੰਡ ਆ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੀ ਜਿੰਨਾ ਇਹ ਪਿੰਡ ਜ਼ਿਆਦਾ ਖੁਸ਼ਹਾਲ ਹੁੰਦਾ ਸੀ, ਇਹਨੂੰ ਕਿਤੇ ਨਾ ਕਿਤੇ ਐਂ ਲੱਗ ਰਿਹਾ ਕਿ ਜਿਵੇਂ ਅਮਰੀਕਾ ਦੀ ਧਰਤੀ ਤੇ ਜਿਹੜੇ ਨੌਜਵਾਨ ਰੋਜੀ ਰੋਟੀ ਵਾਸਤੇ, ਸੁਨਹਿਰੀ ਭਵਿੱਖ ਵਾਸਤੇ ਗਏ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਦੀ ਚੰਦਰੀ ਨਜ਼ਰ ਹੀ ਖਾ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਬਰਜਿੰਦਰ ਸਿੰਘ ਹਨੀ ਹੈ, ਉਹਦੀ ਡੈੱਡ ਬੋਡੀ ਕਰੀਬ 35 ਦਿਨ ਦੇ ਬਾਅਦ ਪਿੰਡ ਜਦੋਂ ਪੁੱਜਦੀ ਹੈ ਤੇ ਪਿੰਡ ਦੇ ਵਿੱਚ ਜਿਹੜਾ ਵਾ ਮੁੜ ਗਮਗੀਨ ਮਾਹੌਲ ਜਿੱਥੇ ਬਣ ਜਾਂਦਾ, ਉੱਥੇ ਹੀ ਭੈਣ ਭਰਾਵਾਂ, ਸਾਕ ਸੰਬੰਧੀਆਂ, ਪਿੰਡ ਵਾਸੀਆਂ, ਇਲਾਕਾ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਜਿੰਦਰ ਸਿੰਘ ਹਨੀ ਦਾ ਜਿਹੜਾ ਵਾ ਉਹ ਚਿਖਾ ਬਲ ਰਿਹਾ ਵਾ, ਅਗਨੀ ਭੇਟ ਹੋ ਰਿਹਾ ਵਾ। ਸੋ ਉਹਦਾ ਅੰਤਮ ਸੰਸਕਾਰ ਆ ਜਿਹੜਾ ਉਹ ਗੁਰਮਤਿ ਜਿਹੜੇ ਮਰਿਆਦਾ ਵਾ ਉਹਦੇ ਅਨੁਸਾਰ ਕਰ ਦਿੱਤਾ ਗਿਆ ਵਾ। ਸੋ ਦੱਸਿਆ ਜਾ ਰਿਹਾ ਕਿ ਜੋ ਉਹਨਾਂ ਦੇ ਨਾਲ ਰਹਿੰਦੇ ਨੇ, ਉਹਨਾਂ ਦੇ ਬ੍ਰਦਰ ਆ, ਉਹ ਵੀ ਇੱਥੇ ਪਹੁੰਚੇ ਨੇ, ਪਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਕੋਈ ਬਹੁਤੀ ਸਿਆਣਪ ਨਹੀਂ ਸਮਝਾਂਗੇ। ਹੋਰ ਪਰਿਵਾਰਕ ਮੈਂਬਰ, ਉਹਨਾਂ ਦੇ ਚਾਚਾ ਜੀ ਨੇ, ਉਹ ਸਾਡੇ ਨਾਲ ਨੇ।
ਦੱਸ ਦਿਓ ਜੀ, ਇਹ ਤਾਂ ਬਹੁਤ ਮੰਦਭਾਗਾ ਜਿਹੜਾ ਵਾ ਇਹ ਘਟਨਾ ਵਾਪਰੀ ਆ। ਪਰਮਾਤਮਾ ਕਰੇ ਅਜਿਹਾ ਭਾਣਾ ਜਿਹੜਾ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਨਾ ਵਾਪਰੇ। ਪਰ ਸਿਆਣੇ ਕਹਿੰਦੇ ਨੇ ਕਿ ਬੇਸ਼ੱਕ ਧਰਤੀ ਅਮਰੀਕਾ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਕਹਿੰਦੇ ਇਹ ਜਿਹੜੇ ਸਵਾਸ ਹੈਗੇ ਆ ਇਹ ਅਕਾਲ ਪੁਰਖ ਦੇ ਹੱਥ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਕਹਿੰਦੇ ਭੌਂ ਮਰਲਾ ਸਮਾਂ ਤੇ ਸਵਾਸ ਜਿਹੜੇ ਇਹ ਨਿਸ਼ਚਿਤ ਹੁੰਦੇ ਆ ਕਿ ਕਿਸੇ ਦੀ ਮੌਤ ਕਿੱਥੇ ਆਉਣੀ ਆ। ਫਿਰ ਵੀ ਪਰਿਵਾਰ ਦੇ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਨਿਰਲੇਪ ਟੀਵੀ ਵੱਲੋਂ, ਕੀ ਕਾਰਨ ਬਣਿਆ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਜੀ, ਸਾਡਾ ਭਤੀਜਾ, ਮੇਰੇ ਤਾਈ ਦਾ ਪੋਤਰਾ, ਸਾਹਿਬ ਬਲਜਿੰਦਰ ਸਿੰਘ ਜੀ, ਅਰਸਾ ਕਰੀਬ 11-12 ਸਾਲ ਪਹਿਲਾਂ ਵਿਦੇਸ਼ ਅਮਰੀਕਾ ਗਿਆ ਸੀਗਾ।
ਜੀ ਜੀ।
ਉੱਥੇ ਆਪਣੀ ਕਮਾਈ ਕਰ ਰਿਹਾ ਸੀ, ਟਰੱਕ ਡਰਾਈਵਰ ਸੀਗਾ ਤੇ ਅਚਾਨਕ ਉਹਨੂੰ 22 ਤਰੀਕ ਨੂੰ ਹਾਰਟ ਅਟੈਕ ਦੀ ਸਮੱਸਿਆ ਹੋਈ ਤੇ ਐਟ the spot ਉਹਨਾਂ ਦੀ ਡੈਥ ਹੋ ਗਈ।
ਠੀਕ ਹੈ ਜੀ।
ਉੱਥੋਂ ਫਿਰ ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਂਦੀ ਪਿੰਡ।
ਠੀਕ ਹੈ।
ਤੇ ਉਹਨਾਂ ਦਾ ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਕੀਤਾ ਜੀ।
ਠੀਕ ਹੈ, ਜਿਵੇਂ ਸਾਹਮਣੇ ਵੀਰ ਖੜ੍ਹੇ ਨੇ, ਬਿਲਕੁਲ ਗਮਗੀਨ ਜਿੱਥੇ ਮਾਹੌਲ ਪਿੰਡ 'ਚ ਬਣਿਆ, ਡੂੰਘੇ ਸਦਮੇ 'ਚ ਨਜ਼ਰ ਆ ਰਹੇ ਨੇ। ਇਹਨਾਂ ਦਾ ਥੋੜ੍ਹਾ ਜਾਣਕਾਰੀ ਦੇ ਦਿਓ ਵੀ ਇਹ ਇਹਨਾਂ ਦਾ ਨਾਂ ਕੀ ਹੈ ਇੱਕ ਤਾਂ?
ਇਹ ਮਨਿੰਦਰ ਸਿੰਘ ਮਨੂ ਹੈ ਜੀ।
ਮਨਿੰਦਰ ਸਿੰਘ ਮੰਨੂ।
ਅਮਨਿੰਦਰ ਸਿੰਘ ਮਨੂ।
ਮੰਨੂ। ਇਹ ਕਦੋਂ ਗਏ ਸੀਗੇ ਅਮਰੀਕਾ?
ਇਹ ਉਹਨਾਂ ਤੋਂ 2 ਸਾਲ ਪਹਿਲਾਂ ਗਿਆ ਜੀ।
ਅੱਛਾ, 2 ਸਾਲ ਪਹਿਲਾਂ ਗਿਆ।
ਹਾਂ, ਇਹ ਉੱਥੇ ਪੱਕੇ ਤੌਰ ਤੇ ਰਹਿ ਰਹੇ ਆ।
ਕਰੀਬ ਇਹਨਾਂ ਨੂੰ 14-15 ਸਾਲ ਹੋ ਗਏ ਆ ਤੇ ਹਨੀ ਨੂੰ 12-13 ਸਾਲ ਹੋ ਗਏ ਆ।
ਲਗਭਗ 12 ਸਾਲ ਹੋ ਗਏ ਆ।
ਠੀਕ ਹੈ।
ਇਹ ਉੱਥੇ ਪੱਕੇ ਤੌਰ ਤੇ ਰਹਿ ਰਿਹਾ।
ਹਾਂਜੀ।
ਇਹ ਤੇ ਪੰਜ ਛੇ ਵਾਰ ਇੰਡੀਆ ਆਪਣੇ ਆ ਵੀ ਚੁੱਕਾ ਵਾ।
ਠੀਕ ਹੈ ਜੀ।
ਤੇ ਮਾਂ ਪਿਓ ਨੂੰ ਮਿਲ ਕੇ ਗਿਆ। ਇਹ ਬੱਚਾ ਅਜੇ ਨਹੀਂ, ਇੱਕ ਵਾਰੀ ਵੀ ਨਹੀਂ ਆਪਣੇ ਮਾਂ ਪਿਓ ਨੂੰ ਮਿਲ ਕੇ ਗਿਆ।
ਠੀਕ ਹੈ ਜੀ।
ਹਾਂ, ਠੀਕ ਹੈ। ਭੇਜਿਆ ਕਿਸੇ ਤਰ੍ਹਾਂ ਤੇ ਆਇਆ ਦੇਖੋ ਕਿਹੜੇ ਰੂਪ 'ਚ ਹੈ।
ਠੀਕ ਹੈ ਜੀ।
ਇਹ ਪਰਮੇਸ਼ਰ ਦਾ ਭਾਣਾ ਜੀ ਸਾਰਾ।
ਪਰਮੇਸ਼ਰ ਦਾ।
ਵਾਹਿਗੁਰੂ ਸੱਚੇ ਪਾਤਸ਼ਾਹ ਉਹਦੀ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਦੇਵੇ ਸੱਚੇ ਪਾਤਸ਼ਾਹ। ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਜਿਵੇਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਪਿੰਡ ਦੇ ਮੌਜੂਦਾ ਸਰਪੰਚ ਵੀ ਨੇ ਬਲਜੀਤ ਸਿੰਘ ਖਾਲਸਾ। ਜਿਵੇਂ ਪਿੰਡ ਦੇ ਵਿੱਚ ਜਸ਼ਨਪ੍ਰੀਤ ਨੂੰ ਲੈ ਕੇ ਪਹਿਲਾਂ ਜਿਹੜਾ ਵਾ ਚਿੰਤਾ ਦੇ ਆਲਮ 'ਚ ਸਾਰਾ ਪਿੰਡ ਡੁੱਬਿਆ ਹੋਇਆ ਸੀ, ਜਿੱਥੇ ਜਸ਼ਨਪ੍ਰੀਤ ਦੇ ਪਿਤਾ ਸੀ। ਹੁਣ ਇਹ ਘਟਨਾ ਜਿਹੜੀ ਸਾਹਮਣੇ ਆ ਜਾਂਦੀ ਆ ਤੇ ਪਿੰਡ ਬੜਾ ਖੁਸ਼ਹਾਲ ਸੀਗਾ, ਸੁਰਖੀਆਂ 'ਚ ਸੀ ਕਿ ਕੋਈ ਵੀ ਪਰਿਵਾਰ ਦਾ ਇੱਦਾਂ ਦਾ ਮੈਂਬਰ ਨਹੀਂ ਜਿਹੜਾ ਕਿਸੇ ਵਿਕਸਿਤ ਕੰਟਰੀ 'ਚ ਨਹੀਂ ਹੈਗਾ। ਸੋ ਪਿੰਡ ਦਾ ਜਿਹੜਾ ਖੁਸ਼ੀ ਦਾ ਮਾਹੌਲ ਆ, ਉਹ ਗਮਗੀਨ ਮਾਹੌਲ 'ਚ ਬਦਲ ਜਾਣਾ, ਕਿਵੇਂ ਦੇਖਦੇ ਇਹਨੂੰ?
ਦੇਖੋ ਜੀ, ਬੱਚਿਆਂ ਨੇ ਮਿਹਨਤ ਕਰਨ ਬਾਹਰ ਤੇ ਜਾਣਾ ਹੀ ਆ।
ਜੀ।
ਹੁਣ ਕਹਿੰਦੇ ਚਿੜੀਆਂ ਵੀ ਸਵੇਰ ਨੂੰ ਉੱਡਦੀਆਂ, ਸ਼ਾਮ ਨੂੰ ਆਪਣੇ ਘਰ ਪਰਤਦੀਆਂ।
ਬਿਲਕੁਲ, ਬਿਲਕੁਲ ਜੀ, ਹਾਂਜੀ।
ਪਰ ਇਦਾਂ ਦੇ ਹਾਲਾਤ 'ਚ ਪਰਤਣ ਤੇ ਉਹ ਨਹੀਂ ਚੰਗਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਰਾਜੀ ਖੁਸ਼ੀ ਆਉਣ ਪਿੰਡ ਦੇ ਵਿੱਚ ਤੇ ਪਿੰਡ ਦਾ ਵੀ ਰੁਝਾਨ ਵਧੀਆ ਲੱਗਦਾ ਕਿ ਹਾਂ ਵੀ ਠੀਕ ਆ, ਬੱਚੇ ਵਿਦੇਸ਼ ਗਏ ਆ, ਪੱਕੇ ਹੋ ਕੇ ਆਏ ਆ, ਵਾਪਸ ਆਏ ਆ।
ਠੀਕ ਹੈ ਜੀ।
ਪਰ ਪਤਾ ਨਹੀਂ ਕੀ ਨਜ਼ਰ ਲੱਗੀ ਆ ਪਿੰਡ ਨੂੰ। ਤੇ ਮਹਾਰਾਜ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਪਿੰਡ ਵਿੱਚ ਕਿ ਸੁੱਖ ਸ਼ਾਂਤੀ ਬਣਾਈ ਰੱਖੋ, ਕਿ ਇਦਾਂ ਦੇ ਭਾਣੇ ਸਾਡੇ ਨਾ ਵਰਤਣ।
ਹਾਂਜੀ।
ਜਿਹੜੇ ਬੱਚੇ ਸਾਡੇ ਵਿਦੇਸ਼ ਜਾ ਰਹੇ ਆ, ਉਹ ਚੜ੍ਹਦੀ ਕਲਾ 'ਚ ਰਹਿਣ। ਤੇ ਆਉਣ ਵਾਲੇ ਸਮੇਂ 'ਚ ਕਮੇਟੀ ਨਾਲ ਤੇ ਪਿੰਡ ਨਾਲ ਸਲਾਹ ਕਰਕੇ ਮਨ ਦੇ ਵਿੱਚ ਵਿਚਾਰ ਆਏ, ਕੱਲ੍ਹ ਵੀ ਡਏ ਸੀ ਕਰਨ ਕਿ ਅਸੀਂ 3 ਮਹੀਨੇ ਜਾਂ 6 ਮਹੀਨੇ 'ਚ ਇੱਕ ਵਿਦੇਸ਼ 'ਚ ਜਿਹੜੇ ਵੀ ਬੱਚੇ ਜਿੰਨੇ ਵੀ ਰਹਿੰਦੇ ਆ, ਸਾਰਿਆਂ ਦੀ ਚੜ੍ਹਦੀ ਕਲਾ ਦਾ ਪਾਠ ਜ਼ਰੂਰ ਕਰਿਆ ਕਰੀਏ, ਕਰਾਇਆ ਕਰੀਏ ਪਿੰਡ ਵਿੱਚ, ਕਿ ਜਿਹੜੀ ਸਾਡੇ ਪਿੰਡ ਤੇ ਬਿਪਤਾ ਆ ਰਹੀ ਆ, ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੂਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਬੜਾ ਦੁਖਦਾਈ ਖਬਰ ਹੈ ਕਿ ਜੋ ਬੱਚਾ ਆਪਣੇ ਵਿਦੇਸ਼ ਗਿਆ ਸੀ ਅਮਰੀਕਾ ਦੇ ਵਿੱਚ, ਉੱਥੇ ਅਟੈਕ ਹੋ ਗਿਆ ਤੇ ਅੱਜ ਉਹਦੀ ਜਿਹੜੀ ਡੈੱਡ ਬਾਡੀ ਦਾ ਸੰਸਕਾਰ ਕੀਤਾ ਗਿਆ। ਪੂਰੇ ਪਿੰਡ ਦੇ ਵਿੱਚ ਬੜਾ ਦੁੱਖ, ਬੜਾ ਰੋਸ ਹੈ। ਤੇ ਸਰਕਾਰ, ਪੰਜਾਬ ਦੀ ਸਰਕਾਰ, ਨੌਕਰੀਆਂ ਤੇ ਹੈ ਹੀ ਨਹੀਂ, ਨੌਕਰੀਆਂ ਮਿਲਦੀਆਂ ਵੀ ਨਹੀਂ। ਅੱਜ ਤੋਂ ਕਈ ਸਾਲ ਪਹਿਲਾਂ ਹੋ ਗਏ, ਸਰਕਾਰ, ਪੜ੍ਹੇ ਲਿਖੇ ਬੰਦੇ ਵੀ ਜਿਹੜੇ ਆ, ਬੱਚੇ ਵੀ ਉਹ ਬਾਹਰ ਚਲ ਜਾਂਦੇ ਆ, ਆਪਣਾ ਰੋਜੀ ਰੋਟੀ ਕਮਾਉਂਦੇ ਨੇ। ਤੇ ਅਸੀਂ ਸਾਰੀ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਹਾਂ, ਪੰਜਾਬ ਦੀ ਸਰਕਾਰ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ, ਕਿ ਬੱਚਿਆਂ, ਨੌਜਵਾਨ ਜਿਹੜੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਨੂੰ ਨੌਕਰੀਆਂ ਦਿੱਤੀ ਜਾਣ ਤਾਂ ਕਿ ਉਹ ਬਾਹਰ ਨਾ ਜਾਣ ਤੇ ਆਪਣੇ ਦੇਸ਼ ਦੇ ਵਿੱਚ ਹੀ ਸੇਵਾ ਕਰਨ। ਜਿੱਥੇ ਵੀ ਉਹਨਾਂ ਨੂੰ ਨੌਕਰੀ ਮਿਲਦੀ, ਬੜੇ ਪਿਆਰ ਸਤਿਕਾਰ ਨਾਲ ਕਰਨ। ਔਰ ਮੈਂ ਬਾਹਰ ਦੀ ਜਿਹੜੀ ਸਰਕਾਰ ਹੈ, ਵਿਦੇਸ਼ਾਂ ਦੀ ਸਰਕਾਰ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਰੇ ਬੱਚੇ ਜਿਹੜੇ ਜਾਂਦੇ ਨੇ, ਚਾਹੇ ਕਿਸੇ ਵੀ ਦੇਸ਼ ਦੇ ਹੋਣ, ਉਹਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜਾ ਉਹ ਉਹਨਾਂ ਨਾਲ ਸਲੂਕ ਕੀਤਾ ਜਾਵੇ। ਤੇ ਇਹੀ ਮੇਰੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੁੱਲ ਮਿਲਾ ਕੇ ਸਾਰੇ ਸਮੁੱਚੇ ਪਿੰਡ ਵੱਲੋਂ ਪਿੰਡ ਦੀ ਜਿਹੜੀ ਆ ਚੜ੍ਹਦੀ ਕਲਾ ਵਾਸਤੇ, ਇਹਨਾਂ ਪਰਿਵਾਰਾਂ ਦੀ ਜਿਨ੍ਹਾਂ ਦੇ ਬੱਚੇ ਜਿਹੜੇ ਤੁਰ ਗਏ ਹੋਏ ਨੇ, ਉਹਨਾਂ ਵਾਸਤੇ, ਚਾਹੇ ਉਹ ਜਸ਼ਨਪ੍ਰੀਤ ਦਾ ਮਾਮਲਾ ਹੋਏ, ਉਹਨਾਂ ਵਾਸਤੇ ਅਰਦਾਸਾਂ ਬੇਨਤੀਆਂ ਜਿਹੜੀਆਂ ਨੇ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਦੀਆਂ ਜਿਹੜੀਆਂ ਅਰਦਾਸਾਂ ਜਿੱਥੇ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਜੋ ਬਲਜਿੰਦਰ ਸਿੰਘ ਹਨੀ ਆ, ਇਹਨਾਂ ਦੇ ਜੋ ਪਿਤਾ ਨੇ ਤਰਲੋਚਨ ਸਿੰਘ, ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ 12-13 ਸਾਲ ਪਹਿਲਾਂ ਜਿਹੜਾ ਵਾ ਸੁਨਹਿਰੀ ਭਵਿੱਖ ਵਾਸਤੇ, ਰੋਜੀ ਰੋਟੀ ਵਾਸਤੇ ਜਿਹੜਾ ਵਾ ਇਸ ਨੌਜਵਾਨ ਨੂੰ ਭੇਜਿਆ ਸੀ, ਪਰ ਪਰਿਵਾਰ ਨੇ ਕਈ ਤਰ੍ਹਾਂ ਦੇ ਜਿੱਥੇ ਸੁਪਨੇ ਜਿਹੜੇ ਸੰਜੋਏ ਸੀ, ਸੋ ਜਿੱਥੇ ਉਹਨਾਂ ਸੁਪਨਿਆਂ ਦੇ ਉੱਤੇ ਜਿਹੜਾ ਵਾ ਪੂਰੀ ਤਰ੍ਹਾਂ ਪਾਣੀ ਫਿਰਿਆ, ਉੱਥੇ ਹੀ ਪਰਿਵਾਰ ਨੇ ਕਦੀ ਸੋਚਿਆ ਵੀ ਨਹੀਂ ਹੋਏਗਾ, ਜਾਂ ਖਾਸ ਕਰਕੇ ਜਿਹੜੀ ਮਾਂ ਦੀਆਂ ਇੱਕ ਆਂਦਰਾਂ ਨੇ, ਉਹ ਅੱਜ ਕੀ ਕਹਿੰਦੀਆਂ ਹੋਣਗੀਆਂ ਕਿ ਉਹਨੇ ਕਦੀ ਵੀ ਨਹੀਂ ਸੀ ਸੋਚਿਆ ਕਿ ਉਹਦਾ ਬੱਚਾ ਜਿਹੜਾ ਵਾ ਇੱਕ ਡੈੱਡ ਬੋਡੀ ਦੇ ਰੂਪ ਦੇ ਵਿੱਚ ਇੱਕ ਬਾਕਸ ਦੇ ਵਿੱਚ ਬੰਦ ਹੋ ਕੇ ਜਿਹੜਾ ਵਾ ਪੁਰਾਣੇ ਸ਼ਾਲੇ ਜਿਹੜਾ ਉਹ ਉਹਨਾਂ ਦੀ ਜਿਹੜੀ ਜਨਮ ਭੂਮੀ ਹੈਗੀ ਆ ਉੱਥੇ ਪੁੱਜੂਗਾ। ਸੋ ਨਿਰਲੇਪ ਟੀਵੀ ਵੱਲੋਂ ਵੀ ਜਿਹੜੀ ਆ ਅਰਦਾਸ ਕੀਤੀ ਜਾਂਦੀ ਆ ਕਿ ਇਹ ਜੋ ਵਿਛੜੀ ਰੂਹ ਹੈਗੀ ਆ, ਵਾਹਿਗੁਰੂ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV Gurdaspur.